ਸਤਿਕਾਰਯੋਗ ਪੰਜਾਬੀਓ, ਸਤਿ ਸ਼੍ਰੀ ਅਕਾਲ, ਨਮਸਕਾਰ। ਜੋ ਸਾਡੇ ਪੰਜਾਬ 'ਚ ਖਾਸ ਕਰਕੇ ਜੋ ਨਵੀਂ ਨਿਯੁਕਤੀ ਦਿੱਤੀ ਆਮ ਆਦਮੀ ਪਾਰਟੀ ਨੇ, ਆਪਣੇ ਵਰਕਰ ਨੂੰ ਬਣਦਾ ਮਾਣ ਤੇ ਸਤਿਕਾਰ ਦਿੱਤਾ ਜੀ, ਉਹਦੇ ਲਈ ਮੈਂ ਪੰਜਾਬ 'ਚ ਜਿੱਥੇ ਵੀ ਸਾਡੇ ਮਾਰਕੀਟ ਕਮੇਟੀ ਦੇ ਤੇ ਹੋਰ ਜਿਹੜੇ ਆ ਸਾਡੇ ਮੈਂਬਰ ਸਾਹਿਬਾਨ, ਟਰੱਸਟੀ ਮੈਂਬਰ ਬਣਾਏ ਨੇ, ਉਹਨਾਂ ਨੂੰ ਮੈਂ ਤਹਿ ਦਿਲੋਂ ਜਿਹੜੀ ਆ ਮੁਬਾਰਕਬਾਦ ਪੇਸ਼ ਕਰਦਾ ਜੀ। ਔਰ ਉਹਦੇ ਨਾਲ ਨਾਲ ਮੈਂ ਪਾਰਟੀ ਦਾ, ਸਾਡੇ ਸੰਗਠਨ ਦਾ, ਸਾਡੀ ਹਾਈ ਕਮਾਨ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ ਕਿ ਜਿਨ੍ਹਾਂ ਨੇ ਸਾਡੇ ਪੁਰਾਣੇ ਵਲੰਟੀਅਰਾਂ ਨੂੰ ਇੰਨਾ ਮਾਣ ਤੇ ਸਤਿਕਾਰ ਦਿੱਤਾ ਜੀ। ਔਰ ਇਹ ਆਮ ਆਦਮੀ ਪਾਰਟੀ ਆ, ਹਮੇਸ਼ਾ ਜਿਹੜੇ ਆਪਣੇ ਵਰਕਰਸ ਨੇ ਉਹਨਾਂ ਨੂੰ ਜਿਹੜਾ ਬਣਦਾ ਸਤਿਕਾਰ ਦਿੰਦੀ ਹੈ ਜੀ। ਔਰ ਅਸੀਂ ਇੱਕ ਜਿਹੜੀ ਆ ਨਵੀਂ ਪਿਰਤ ਪਾਈ ਆ ਦੂਜੀਆਂ ਪਾਰਟੀਆਂ ਨਾਲੋਂ ਕਿ ਸਾਡੇ ਛੋਟੇ ਤੋਂ ਛੋਟਾ ਵਰਕਰ ਤੇ ਜਿੰਨੇ ਵੀ ਪੁਰਾਣੇ ਜਿਨ੍ਹਾਂ ਨੇ ਮਿਹਨਤ ਕੀਤੀ ਅੱਜ ਆਮ ਆਦਮੀ ਪਾਰਟੀ ਨੂੰ ਇੱਥੇ ਤੱਕ ਪਹੁੰਚਾਉਣ ਦੀ, ਉਹਨਾਂ ਨੂੰ ਜਦੋਂ ਸਤਿਕਾਰ ਮਿਲਦਾ ਹੈ, ਸਾਰੇ ਪਾਸੇ ਇੱਕ ਖੁਸ਼ੀ ਦੀ ਲਹਿਰ ਜਾਂਦੀ ਹੈ ਜੀ। ਔਰ ਸਭ ਨੂੰ ਫੇਰ ਮੈਂ ਦੁਬਾਰਾ ਬਹੁਤ ਬਹੁਤ ਮੁਬਾਰਕਾਂ। ਔਰ ਆਪਣੀ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਮੈਨੂੰ ਆਸ ਆ ਉਹਨੂੰ ਪੂਰੀ ਬਾਖੂਬੀ ਨਾਲ ਨਿਭਾਉਣਗੇ ਜੀ। ਧੰਨਵਾਦ, thank you, ਸਤਿ ਸ਼੍ਰੀ ਅਕਾਲ।